ਇਹ ਕੱਲ੍ਹ ਏਐਸਆਈ ਸਰਵਣ ਸਿੰਘ ਥਾਣਾ ਘੁਮਾਣ ਵੱਲੋਂ ਦੌਰਾਨ ਨਾਕਾਬੰਦੀ ਗੁਰਪਾਲ ਸਿੰਘ ਗੋਰਾ ਪੁੱਤਰ ਮੋਹਨ ਸਿੰਘ ਵਾਸੀ ਭਗਤੂਪੁਰ ਤੇ ਗੁਰਮੀਤ ਸਿੰਘ ਪੁੱਤਰ ਜਰਨੈਲ ਸਿੰਘ ਵਾਸੀ ਭੋਮਾ ਥਾਣਾ ਘੁਮਾਣ ਪਾਸਿਓਂ 35 ਗ੍ਰਾਮ ਹੈਰੋਇਨ ਬਰਾਮਦ ਕਰਕੇ ਗੁਰਮੀਤ ਸਿੰਘ ਦੇ ਕੋਲ ਜਿਹੜੀ ਸੀ BMW ਗੱਡੀ ਸੀਗੀ, 36,800 ਰੁਪਈਆ ਡਰੱਗ ਮਨੀ ਬਰਾਮਦ ਹੋਈ ਆ ਨਾਲ ਤੇ FIR ਦਰਜ ਕੀਤੀ ਗਈ ਆ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ। ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਦੇ ਫਾਰਵਰਡ ਬੈਕਵਰਡ ਦਾ ਜਿਹੜਾ ਪਤਾ ਲਗਾਇਆ ਜਾ ਰਿਹਾ, ਜਿੱਥੋਂ ਇਹ ਲਿਆਉਂਦੇ ਨੇ ਉਹਨਾਂ ਦੋਸ਼ੀਆਂ ਨੂੰ ਵੀ ਇਹਨਾਂ ਦੀ ਪੁੱਛਗਿੱਛ ਤੇ
ਇਹ ਸਰ ਜਿਹੜੇ ਦੋਵੇਂ ਦੋਸ਼ੀ ਫੜੇ, ਇਹਨਾਂ ਦੇ ਬੈਕਗ੍ਰਾਉਂਡ ਕਿੱਦਾਂ ਦੀ?
ਨਾਮਜ਼ਦ ਕੀਤਾ ਜਾਵੇਗਾ।
ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ ਆ?
ਜਿਹੜਾ ਭਗਤੂਪੁਰ ਵਾਲਾ ਗੁਰਮੀਤ ਸਿੰਘ ਆ, ਇਹ 'ਤੇ ਪਹਿਲਾਂ ਵੀ 4 ਮੁਕੱਦਮੇ ਦਰਜ ਨੇ ਐਕਸਾਈਜ਼ ਐਕਟ ਦੇ, ਤੇ ਇਹ ਮੁੜ ਕੇ ਆਪਣਾ ਜਦੋਂ ਪੁਲਿਸ ਨੇ ਸਖਤਾਈ ਕੀਤੀ ਤੇ ਆਪਣੇ ਪਰਿਵਾਰ ਸਮੇਤ ਅੰਮ੍ਰਿਤਸਰ ਚਲਾ ਗਿਆ। ਤੇ ਹੁਣ ਕਰੀਬ 3 ਕੁ ਮਹੀਨੇ ਤੋਂ ਫਿਰ ਆਇਆ ਸੀਗਾ ਤੇ ਫਿਰ ਇਹਨੇ ਆ ਭੂਮੇ ਵਾਲੇ ਨਾਲ ਰਲ ਕੇ ਉਹਦੇ ਕੋਲ ਹੈਰੋਇਨ ਲਿਆ ਕੇ ਤੇ ਸੇਲ ਦਾ ਅਗਾੜੀ ਕੰਮ ਸ਼ੁਰੂ ਇਹਨੇ ਕਰ ਦਿੱਤਾ।
ਇਹ ਕਿੰਨੇ ਕੁ ਚਿਰ ਤੋਂ ਕੰਮ ਕਰਦੇ ਸੀ ਜੀ?
ਜੇ ਆ ਭਗਤੂਪੁਰ ਵਾਲੇ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਇਹ ਇਸ ਧੰਦੇ ਵਿੱਚ ਰਿਹਾ ਹੈ, ਤਾਂ ਹੀ ਇੱਥੇ ਪਹਿਲਾਂ ਵੀ 4 FIRਆਂ ਦਰਜ ਨੇ ਤੇ ਭੋਮੇ ਵਾਲੇ ਤੇ ਜਿਹੜੀ ਅਜੇ ਪਹਿਲੀ FIR ਦਰਜ ਹੋਈ ਆ, ਇਹ ਮੇਨ ਇਹ ਦੋਸ਼ੀ ਹੈਗਾ, ਇਹਨੇ ਹੀ ਇਹਨੂੰ ਗਾ ਸੇਲ ਦੀ ਪਰਚੇਜ ਕਰਦਾ ਸੀ।
ਇਹ ਜਿਹੜੀ ਗੱਡੀ ਤੁਸੀਂ ਨਾਲ ਰਿਕਵਰ ਕੀਤੀ ਆ, ਇਹ ਕਾਗਜ਼ ਇਹਨਾਂ ਦੇ ਨਾਂ ਤੇ ਆ ਜਾਂ ਇਹ ਚੋਰੀ ਦੀ ਆ? ਇਹਦੀ ਤਫਤੀਸ਼ ਕਰ ਲਈ ਜੀ?
ਗੱਡੀ ਜਿਹੜੀ ਆ ਫਿਲਹਾਲ ਮੁੱਢਲੀ ਤਫਤੀਸ਼ ਚੋਂ ਇਹਦੀ ਨੇ ਭੋਮੇ ਵਾਲੇ ਮੁੰਡੇ ਦੀ ਆ, ਇਹ ਡਿਲੀਵਰੀ ਦਾ ਵੀ ਕੰਮ ਕਰਦਾ ਸੀਗਾ। ਬਾਕੀ ਆਪਾਂ ਵੈਰੀਫਾਈ ਕਰ ਰਹੇ ਹਾਂ, ਜੋ ਵੀ ਇਨਵੈਸਟੀਗੇਸ਼ਨ ਦੇ ਸਾਹਮਣੇ ਆਊਗਾ। ਗੱਡੀ ਫਿਲਹਾਲ ਇਹਦੀ ਆ, ਇਹਦਾ ਮਾਲਕ ਹੈ।